ਛੋਟੇ ਕੱਦ ਵਾਲਾ ਮਸ਼ਹੂਰ ਇਨਫਲੂਐਂਸਰ ਅਤੇ ਰੂਬੀ ਦਾ ਮੰਗੇਤਰ ਵਿੱਕੀ ਬਠਿੰਡੇ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ। ਉਹ ਆਪਣੀਆਂ ਮਜ਼ਾਕੀ ਵੀਡੀਓਜ਼ ਕਰਕੇ ਹਰ ਵੇਲੇ ਚਰਚਾ ਦੇ ਵਿੱਚ ਰਹਿੰਦਾ ਹੈ ਅਤੇ ਲੋਕਾਂ ਤੋਂ ਬਹੁਤ ਪਿਆਰ ਲੈਂਦਾ ਆਇਆ ਹੈ ਤੇ ਹੁਣ ਵੀ ਉਸ ਦੀ ਹਰ ਵੀਡੀਓ ਨੂੰ ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਜਾਂਦਾ ਹੈ। ਪਰ ਇਸ ਵੇਲੇ ਉਸ ਦੇ ਬਾਰੇ ਨਿਕਲ ਕੇ ਇੱਕ ਉਦਾਸ ਕਰਨ ਵਾਲੀ ਜਾਣਕਾਰੀ ਸਾਹਮਣੇ ਆਈ ਹੈ, ਜਿਸ ਨੇ ਉਸ ਦੇ ਚਾਹਣ ਵਾਲਿਆਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਵਿੱਕੀ ਨੇ ਹਾਲ ਹੀ ਦੇ ਵਿੱਚ ਆਪਣੇ ਸੋਸ਼ਲ ਅਕਾਊਂਟ ਉੱਤੇ ਇੱਕ ਫੋਟੋ ਪੋਸਟ ਕੀਤੀ ਹੈ ਅਤੇ ਵੀਡੀਓ ਸ਼ੇਅਰ ਕੀਤੀ ਹੈ, ਜਿਸ ਵਿੱਚ ਉਸ ਦੀ ਲੱਤ ਤੇ ਪਲਾਸਟਰ ਲੱਗਿਆ ਹੋਇਆ ਦਿਸ ਰਿਹਾ ਹੈ ਅਤੇ ਉੱਪਰੋਂ ਹੱਥ ਵਿੱਚ ਡਰਿਪ ਵੀ ਲੱਗੀ ਹੋਈ ਨਜ਼ਰ ਆ ਰਹੀ ਹੈ। ਫੋਟੋ ਵਿੱਚ ਉਹ ਹਸਪਤਾਲ ਦੇ ਬੈੱਡ ਤੇ ਪਿਆ ਕਾਫੀ ਪਰੇਸ਼ਾਨ ਅਤੇ ਬਿਮਾਰ ਦਿਖਾਈ ਦੇ ਰਿਹਾ ਹੈ। ਇਸ ਤਸਵੀਰ ਨੂੰ ਦੇਖ ਕੇ ਲੋਕਾਂ ਨੇ ਤੁਰੰਤ ਚਿੰਤਾ ਜਤਾਉਣੀ ਸ਼ੁਰੂ ਕਰ ਦਿੱਤੀ। ਕਈ ਯੂਜ਼ਰ ਕਮੈਂਟ ਕਰ ਰਹੇ ਹਨ ਕਿ ਸ਼ਾਇਦ ਵਿੱਕੀ ਦਾ ਕੋਈ ਐਕਸੀਡੈਂਟ ਹੋ ਗਿਆ ਹੋਵੇ, ਪਰ ਅਜੇ ਤੱਕ ਉਸ ਵੱਲੋਂ ਕੋਈ ਪੱਕੀ ਜਾਣਕਾਰੀ ਨਹੀਂ ਦਿੱਤੀ ਗਈ। ਜਿਵੇਂ ਹੀ ਇਹ ਫੋਟੋ ਅਤੇ ਵੀਡੀਓਜ਼ ਸਾਹਮਣੇ ਆਈਆਂ ਤਾਂ ਫੈਨਸ ਨੇ ਉਸ ਦੀ ਖੈਰ ਖਬਰ ਲਈ ਸੰਦੇਸ਼ ਭੇਜਣੇ ਸ਼ੁਰੂ ਕਰ ਦਿੱਤੇ। ਹਰ ਕੋਈ ਉਸ ਦੀ ਜਲਦੀ ਸਿਹਤਮੰਦੀ ਲਈ ਦੁਆ ਕਰ ਰਿਹਾ ਹੈ ਤੇ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਤੁਸੀਂ ਦੇਖ ਸਕਦੇ ਹੋ ਉਸ ਦੀ ਇਸ ਵੀਡੀਓ ਦੇ ਥੱਲੇ ਕੀਤੇ ਜਾ ਰਹੇ ਹਨ। ਪਿਛਲੇ ਕੁਝ ਮਹੀਨੇ ਵਿੱਕੀ ਅਤੇ ਉਸ ਦੇ ਪਰਿਵਾਰ ਲਈ ਬਹੁਤ ਭਾਰੀ ਰਹੇ ਹਨ। ਸਭ ਨੂੰ ਯਾਦ ਹੋਵੇਗਾ ਕਿ ਪਹਿਲਾਂ ਉਸ ਦੀ ਮਾਂ ਦੀ ਤਬੀਅਤ ਖਰਾਬ ਹੋਈ ਸੀ ਅਤੇ ਉਹ ਕਈ ਦਿਨ ਹਸਪਤਾਲ ਵਿੱਚ ਭਰਤੀ ਰਹੀ। ਜਦੋਂ ਉਹ ਠੀਕ ਹੋਈ ਤੇ ਕੁਝ ਸਮੇਂ ਬਾਅਦ ਉਸ ਦੀ ਨਾਨੀ ਦੀ ਹਾਲਤ ਕਾਫੀ ਜ਼ਿਆਦਾ ਖਰਾਬ ਹੋ ਗਈ ਅਤੇ ਵਿੱਕੀ ਨੇ ਪੂਰੇ ਮਨ ਦੇ ਨਾਲ ਆਪਣੀ ਨਾਨੀ ਦੀ ਸੇਵਾ ਕੀਤੀ। ਇਸ ਤੋਂ ਇਲਾਵਾ ਸਭ ਨੂੰ ਪਤਾ ਹੋਵੇਗਾ ਕਿ ਵਿੱਕੀ ਦਾ relation social media influencer Harvinder Kaur Ruby ਨਾਲ ਚੱਲ ਰਿਹਾ ਸੀ ਤੇ ਰੂਬੀ ਪੇਸ਼ੇ ਤੋਂ ਵਕੀਲ ਵੀ ਹੈ ਤੇ ਕਾਫੀ ਰਿਚ ਪਰਿਵਾਰ ਤੋਂ ਬਿਲੋਂਗ ਕਰਦੀ ਹੈ, ਜਦ ਕਿ ਵਿੱਕੀ ਬਠਿੰਡਾ ਇੱਕ ਸਾਦੇ ਤੇ ਠੀਕ ਠਾਕ ਪਰਿਵਾਰ ਤੋਂ ਹੈ ਤੇ ਦੋਵੇਂ ਕਾਫੀ ਸਮਾਂ ਇਕੱਠੇ ਰਹੇ, ਰੀਲਾਂ ਅਤੇ ਵਲੌਗ ਬਣਾਉਂਦੇ ਰਹੇ, ਪਰ ਫਿਰ ਅਚਾਨਕ ਉਹਨਾਂ ਦਾ ਰਿਸ਼ਤਾ ਟੁੱਟ ਗਿਆ, ਪਰ ਕਾਰਨ ਅਜੇ ਤੱਕ ਵੀ ਸਾਹਮਣੇ ਨਹੀਂ ਆਇਆ ਤੇ ਲੋਕਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ ਕਿ ਰੂਬੀ ਜ਼ਿਆਦਾ ਰਿਚ ਪਰਿਵਾਰ ਤੇ ਹੋਣ ਕਰਕੇ ਉਹਨਾਂ ਨੇ ਵਿੱਕੀ ਨੂੰ ਛੱਡ ਦਿੱਤਾ ਤੇ ਇੱਕ ਦੂਜੇ ਨੇ ਦੋਨਾਂ ਦੀਆਂ ਫੋਟੋ ਵੀਡੀਓਜ਼ ਸਭ ਕੁਝ ਡਿਲੀਟ ਕਰ ਦਿੱਤਾ ਤੇ ਹੁਣ ਇਸ ਸਮੇਂ ਦੋਨੇ ਇੱਕ ਦੂਜੇ ਤੋਂ ਵੱਖ ਹਨ ਅਤੇ ਬ੍ਰੇਕਅਪ ਨੇ ਵਿੱਕੀ ਨੂੰ ਅੰਦਰੋਂ ਝੰਜੋੜ ਦਿੱਤਾ ਅਤੇ ਉਹ ਡਿਪਰੈਸ਼ਨ ਦਾ ਵੀ ਸ਼ਿਕਾਰ ਹੋ ਗਿਆ ਸੀ। ਕੁਝ ਮਹੀਨੇ ਉਹ ਸੋਸ਼ਲ ਮੀਡੀਆ ਤੋਂ ਦੂਰ ਰਿਹਾ ਤੇ ਹੁਣ ਉਹ ਹਸਪਤਾਲ ਵਿੱਚ ਦਾਖਲ ਰਿਹਾ ਅਤੇ ਦੋਸਤਾਂ ਨੇ ਉਸ ਦੀ ਬਹੁਤ ਸੰਭਾਲ ਕੀਤੀ। ਕੁਝ ਸਮਾਂ ਪਹਿਲਾਂ ਹੀ ਵਿੱਕੀ ਮੁੜ ਪਹਿਲਾਂ ਵਰਗੇ ਖੁਸ਼ਮਿਜਾਜ਼ ਮੂਡ ਵਿੱਚ ਵੀਡੀਓ ਬਣਾਉਂਦਾ ਦਿਸ ਰਿਹਾ ਸੀ ਅਤੇ ਫੈਨਸ ਵੀ ਉਸ ਨੂੰ ਮੁੜ ਨਾਰਮਲ ਜੀਵਨ ਵਿੱਚ ਦੇਖ ਕੇ ਕਾਫੀ ਜ਼ਿਆਦਾ ਖੁਸ਼ ਸਨ ਤੇ ਉਸ ਦੀਆਂ ਵੀਡੀਓਜ਼ ਨੂੰ ਕਾਫੀ ਜ਼ਿਆਦਾ ਲਾਈਕ, ਕਮੈਂਟ ਤੇ ਸਰਾਹਿਆ ਜਾਂਦਾ ਸੀ।
ਪਰ ਹੁਣ ਇਹ ਨਵੀਂ ਸਥਿਤੀ ਫਿਰ ਚਿੰਤਾ ਵਿੱਚ ਪਾ ਗਈ ਸਭ ਨੂੰ ਅਤੇ ਲੋਕ ਉਸ ਦੀ ਖੈਰ ਮੰਗ ਰਹੇ ਹਨ ਤੇ ਹਸਪਤਾਲ ਉਸ ਦਾ ਹਾਲ ਜਾਣਨ ਲਈ ਉਸ ਦੇ ਦੋਸਤ ਸਾਜਨ ਜਗਪਾਲਪੁਰੀਆ ਤੇ ਹੋਰ ਵੀ ਕਈ ਨਾਮੀ ਜਿਹੜੇ ਯੂਟਿਊਬਰ ਤੇ ਉਸ ਦੇ ਦੋਸਤ ਆ, ਉਹ ਉਸ ਦਾ ਪਤਾ ਲੈਣ ਲਈ ਹਸਪਤਾਲ ਪਹੁੰਚੇ ਹਨ। ਫਿਲਹਾਲ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਵਿੱਕੀ ਨਾਲ ਅਸਲ ਦੇ ਵਿੱਚ ਹੋਇਆ ਕੀ ਹੈ, ਕਿਉਂਕਿ ਕੋਈ ਸਪਸ਼ਟੀਕਰਨ ਅਜੇ ਤੱਕ ਉਸ ਦੇ ਵੱਲੋਂ ਨਹੀਂ ਦਿੱਤਾ ਗਿਆ ਤੇ ਜਿਵੇਂ ਹੀ ਉਹ ਕੋਈ ਅਪਡੇਟ ਦੇਵੇਗਾ, ਅਸੀਂ ਤੁਹਾਡੇ ਨਾਲ ਤੁਰੰਤ ਸਾਂਝੀ ਕਰਾਂਗੇ। ਫੈਨਸ ਉਮੀਦ ਕਰ ਰਹੇ ਹਨ ਕਿ ਵਿੱਕੀ ਜਲਦੀ ਤੰਦਰੁਸਤ ਹੋ ਕੇ ਘਰ ਵਾਪਸ ਆਵੇ ਤੇ ਇਹ ਮੁਸ਼ਕਲ ਵਕਤ ਉਸ ਦੇ ਪਰਿਵਾਰ ਤੋਂ ਦੂਰ ਰਹੇ, ਕਿਉਂਕਿ ਵਿੱਕੀ ਇੱਕ ਵਧੀਆ ਤੇ ਖੁਸ਼ਦਿਲ ਇਨਸਾਨ ਹੈ। ਬੇਸ਼ੱਕ ਕੱਦ ਜ਼ਰੂਰ ਛੋਟਾ ਹੈ ਪਰ ਸੋਚ ਵੱਡੀ ਹੈ ਤੇ ਕਈ ਲੋਕ ਉਸ ਨੂੰ ਉਸ ਦੇ ਕੱਦ ਨੂੰ ਲੈ ਕੇ ਵੀ ਮਾੜੇ ਚੰਗੇ ਕਮੈਂਟ ਕਰਦੇ ਹਨ, ਪਰ ਅਸੀਂ ਤੁਹਾਨੂੰ ਸਭ ਨੂੰ ਇਹ ਅਪੀਲ ਕਰਦੇ ਹਾਂ ਕਿ ਕੱਦ ਨਾਲ ਬੰਦੇ ਦੀ ਸੋਚ ਦਾ ਕੋਈ ਲਿੰਕ ਨਹੀਂ ਹੁੰਦਾ। ਇਸ ਕਰਕੇ ਬੰਦੇ ਨੂੰ ਕਿਰਦਾਰ ਤੋਂ ਪਛਾਣੋ, ਨਾ ਕਿ ਕੱਦ ਤੋਂ। ਅਸੀਂ ਸਭ ਨਾਲ ਮਿਲ ਕੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਵਿੱਕੀ ਨੂੰ ਪੂਰੀ ਤੰਦਰੁਸਤੀ ਬਖਸ਼ੇ ਤੇ ਉਸ ਦੇ ਘਰ ਵਿੱਚ ਚੱਲ ਰਹੀਆਂ ਜੋ ਪਰੇਸ਼ਾਨੀਆਂ ਹਨ, ਉਹਨਾਂ ਨੂੰ ਜਲਦੀ ਖਤਮ ਕਰ ਦੇਵੇ। ਤੁਸੀਂ ਵੀ ਇਸ ਘਟਨਾ ਬਾਰੇ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਵਿੱਕੀ ਨੂੰ ਹੌਸਲਾ ਦਿਓ, ਕਿਉਂਕਿ ਹੌਸਲਾ ਬਹੁਤ ਵੱਡੀ ਚੀਜ਼ ਹੁੰਦੀ ਹੈ ਤੇ ਜੇਕਰ ਇਨਸਾਨ ਬਿਮਾਰ ਇਨਸਾਨ ਨੂੰ ਹੌਸਲਾ ਮਿਲ ਜਾਵੇ ਤਾਂ ਉਸ ਦੀ ਅੱਧ ਤੋਂ ਜ਼ਿਆਦਾ ਬਿਮਾਰੀ ਕੱਟੀ ਜਾਂਦੀ ਹੈ। ਤੇ ਕਿਰਪਾ ਕਰਕੇ ਤੁਸੀਂ ਸਾਰੇ ਹੌਸਲਾ ਜ਼ਰੂਰ ਦਿਓ ਤੇ ਵਿੱਕੀ ਜਲਦੀ ਠੀਕ ਹੋ ਕੇ ਆਪਣੇ ਘਰ ਵਾਪਸ ਆਵੇ ਤੇ ਪਰਿਵਾਰ ਦੇ ਨਾਲ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰੇ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।